लाल आंख कर करके चाइना को समझाना चाहिए था। न वहां कोई हमारी सीमा में घुस आया है, न ही कोई घुसा हुआ है। हमारे जवानों का बलिदान व्यर्थ नहीं जाएगा।
ਸਿਆਸਤ ਵਿੱਚ ਕਦੋਂ ਤੇ ਕੀ ਹੋ ਜਾਣਾ, ਇਸ ਦਾ ਅੰਦਾਜ਼ਾ ਲਾਉਣਾ ਉਨਾ ਹੀ ਔਖਾ ਹੈ ਜਿੰਨਾ ਕਿਸੇ ਬੇਜ਼ੁਬਾਨ ਦੀ ਗੱਲ ਸਮਝਣਾ। ਜਿੱਥੇ ਕੱਲ੍ਹ ਤਾਈਂ ਚੀਨ ਦਾ ਬਾਈਕਾਟ ਕੀਤਾ ਜਾ ਰਿਹਾ ਸੀ, ਭਗਤ ਮੰਡਲੀ ਰਾਹੀਂ ਸ਼ੀ ਜਿਨਪਿੰਗ ਦੇ ਮੀਮ ਬਣਾਏ ਜਾ ਰਹੇ ਸਨ, ਗੋਦੀ ਮੀਡੀਆ ਦੇਸ਼ ਦਾ ਸਭ ਤੋਂ ਵੱਡਾ ਦੁਸ਼ਮਣ ਚੀਨ ਨੂੰ ਦੱਸ ਰਿਹਾ ਸੀ। ਇੱਕ ਪਾਸੇ ਤਾਂ ਸਾਡਾ ਅਮਰੀਕਾ ਨਾਲ ਰਿਸ਼ਤਾ ਘਟਦਾ ਦਿਖਾਈ ਦਿੰਦਾ ਹੈ ਤੇ ਦੂਜੇ ਪਾਸੇ ਚੀਨ ਨਾਲ ਰਿਸ਼ਤਾ ਵੱਧ ਰਿਹਾ ਹੈ। ਕੀ ਸੱਚਮੁੱਚ ਹੀ ਚੀਨ ਤੇ ਭਰੋਸਾ ਕਰਨਾ ਚਾਹੀਦਾ ਹੈ? ਕੀ ਚੀਨ ਪਹਿਲਾਂ ਵਾਂਗਰ ਉਲਟਵਾਰ ਨਹੀਂ ਕਰੇਗਾ? ਕੀ ਚੀਨ ਉੱਤੇ ਭਰੋਸਾ ਕਰਕੇ ਮੋਦੀ ਸਰਕਾਰ ਆਪਣੀ ਉਮਰ ਦੀ ਸਭ ਤੋਂ ਵੱਡੀ ਭੁੱਲ ਤਾਂ ਨਹੀਂ ਕਰ ਰਹੇ? ਜਾਂ ਫਿਰ ਅਸੀਂ ਚੀਨ ਨੂੰ ਉਸ ਦੀ ਹੀ ਖੇਡ ਵਿੱਚ ਮਾਤ ਦੇ ਪਾਵਾਂਗੇ? ਆਓ ਸਮਝੀਏ। ਦੋ ਹਜ਼ਾਰ ਸਤਾਰਾਂ ਵਿੱਚ ਭਾਰਤੀ ਫੌਜ ਭੂਟਾਨ ਦੀ ਮਦਦ ਲਈ ਜਾਂਦੀ ਹੈ, ਜਿੱਥੇ ਚੀਨ ਗੈਰ ਕਾਨੂੰਨੀ ਸੜਕ ਦਾ ਨਿਰਮਾਣ ਕਰ ਰਿਹਾ ਸੀ। ਸੱਤਰ ਦਿਨਾਂ ਤੱਕ ਦੋਹਾਂ ਫੌਜਾਂ ਵਿੱਚ ਤਣਾਅ ਬਣਿਆ ਰਿਹਾ। ਦੋ ਹਜ਼ਾਰ ਅਠਾਰਾਂ ਉੱਨੀ ਵਿੱਚ ਮੋਦੀ ਸਾਹਿਬ ਚੀਨ ਨਾਲ ਮੁੜ ਸੰਧੀ ਕਰਦੇ ਹਨ ਤੇ ਗੋਦੀ ਮੀਡੀਆ ਇਸ ਨੂੰ ਇੱਕ ਸਫਲਪੂਰਨ ਕਦਮ ਦੱਸਦੀ ਹੈ, ਪਰ ਅਸਲ ਵਿੱਚ ਮੋਦੀ ਸਰਕਾਰ ਨੇ ਉਹ ਗਲਤੀ ਕੀਤੀ ਜੋ ਬਹੁਤ ਸਮਾਂ ਪਹਿਲਾਂ ਨਹਿਰੂ ਨੇ ਹਿੰਦੀ ਚੀਨੀ ਭਾਈ ਭਾਈ ਦਾ ਨਾਅਰਾ ਦੇ ਕੇ ਕੀਤੀ ਸੀ, ਜਿਸ ਦਾ ਨਤੀਜਾ ਉੱਨੀ ਸੌ ਬਾਹਠ ਦੀ ਜੰਗ ਨਿਕਲਿਆ। ਜੂਨ ਦੋ ਹਜ਼ਾਰ ਵੀਹ ਨੂੰ ਚੀਨੀ ਫੌਜਾਂ ਲਦਾਖ ਰਾਹੀਂ ਭਾਰਤ ਵਿੱਚ ਦਾਖਲ ਹੁੰਦੀਆਂ ਹਨ। ਪੰਦਰਾਂ ਸੋਲਾਂ ਜੂਨ ਰਾਤ ਨੂੰ ਪੰਜਾਬ ਅਤੇ ਚੀਨੀ ਫੌਜ ਵਿਚਕਾਰ ਝਪਟ ਹੋ ਜਾਂਦੀ ਹੈ। ਇਹ ਲੜਾਈ ਕੋਈ ਗੋਲੀ ਬੰਬਾਂ ਨਾਲ ਨਹੀਂ, ਸਗੋਂ ਡੰਡਿਆਂ ਨਾਲ ਚੱਲੀ, ਜਿਸ ਵਿੱਚ ਭਾਰਤੀ ਫੌਜ ਦੇ ਵੀਹ ਜਵਾਨ ਸ਼ਹੀਦ ਹੋ ਜਾਂਦੇ ਹਨ। ਪੂਰੇ ਦੇਸ਼ ਵਿੱਚ ਬਦਲੇ ਦੀ ਲਹਿਰ ਸੀ। ਚੀਨੀ ਐਪਾਂ ਨੂੰ ਬੈਨ ਕੀਤਾ ਗਿਆ, ਚੀਨੀ ਸਮਾਨ ਦਾ ਬਾਈਕਾਟ ਕੀਤਾ ਗਿਆ, ਪਰ ਇਸ ਸਭ ਦੇ ਬਾਵਜੂਦ ਵਪਾਰ ਚੱਲਦਾ ਰਿਹਾ। ਹੁਣ ਇਹ ਸਭ ਕੁਝ ਦੁਹਰਾਇਆ ਜਾ ਰਿਹਾ ਹੈ। ਪਹਿਲਾਂ ਪਹਿਲਗਾਮ ਹਮਲੇ ਵਿੱਚ ਕਿਤੇ ਨਾ ਕਿਤੇ ਚੀਨ ਦਾ ਹੀ ਹੱਥ ਦੱਸਿਆ ਜਾਂਦਾ ਹੈ। ਉਸ ਤੋਂ ਬਾਅਦ ਭਾਰਤ ਪਾਕਿਸਤਾਨ ਜੰਗ ਵਿੱਚ ਚੀਨ ਖੁੱਲ੍ਹੇ ਤੌਰ ਤੇ ਪਾਕਿਸਤਾਨ ਨਾਲ ਦਿਖਾਈ ਦਿੰਦੀ ਅਤੇ ਚੀਨ ਨੇ ਪਾਕਿਸਤਾਨ ਨੂੰ ਲੋੜੀਂਦੇ ਹਥਿਆਰ ਉਪਲਬਧ ਕਰਾਏ। ਇਸ ਸਭ ਨੂੰ ਹਜੇ ਚਾਰ ਮਹੀਨੇ ਹੀ ਹੋਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਨਾਲ ਫਿਰ ਹੱਥ ਮਿਲਾਉਣ ਚਲੇ ਗਏ।
That with the world transforming, the Chinese dragon and Indian elephant should come together.
ਇਸ ਵਾਰ ਦੋਸਤੀ ਦੀ ਵਜ੍ਹਾ ਅਮਰੀਕਾ ਹੈ। ਭਾਰਤ ਦਾ ਦਿਨੋਂ ਦਿਨ ਅਮਰੀਕਾ ਨਾਲ ਰਿਸ਼ਤਾ ਘਟ ਰਿਹਾ ਹੈ। ਅਮਰੀਕਾ ਨੇ ਭਾਰਤ ਉੱਤੇ ਪੰਜਾਹ ਪਰਸੈਂਟ ਟੈਰਿਫ ਲਗਾ ਦਿੱਤਾ ਹੈ। ਆਓ ਇਸ ਮੀਟਿੰਗ ਵਿੱਚ ਹੋਏ ਵੱਡੇ ਐਲਾਨਾਂ ਬਾਰੇ ਜਾਣਕਾਰੀ ਹਾਸਲ ਕਰੀਏ। ਭਾਰਤ ਅਤੇ ਚੀਨ ਹੁਣ ਵਿਰੋਧੀ ਨਹੀਂ, ਸਗੋਂ ਵਿਕਾਸ ਦੇ ਭਾਈ ਹਨ। ਦੋਵੇਂ ਦੇਸ਼ ਰਾਜਨੀਤਿਕ ਖੁਦਮੁਖਤਿਆਰੀ ਦਿਖਾਵਣਗੇ। ਤੀਸਰਾ, ਵਪਾਰ ਅਤੇ ਅੱਤਵਾਦ ਵਰਗੇ ਮੁੱਦਿਆਂ 'ਤੇ ਸਾਂਝਾ।
इश्यूज हैं उनको अचानक से छोड़ सकते हैं दोनों ही, लेकिन फिर भी इन संबंधों को एक नया आयाम मिल सकता है। और दोनों ही देश जो कि हैं, अगर आप हम उनके उनके पड़ोसियों को।
ਭਾਰਤ ਨੇ ਬਦਲੇ ਵਿੱਚ ਚੀਨ ਦੀਆਂ ਸਿੱਧੀਆਂ ਉਡਾਣਾਂ ਤੇ ਨਿਵੇਸ਼ ਦੇ ਰਾਹ ਖੋਲ੍ਹਣ ਦੀ ਗੱਲ ਕੀਤੀ। ਗੋਦੀ ਮੀਡੀਆ ਅਤੇ I T cell ਇਸ ਨੂੰ ਇੱਕ ਵੱਡੀ ਜਿੱਤ ਦੱਸ ਰਹੇ ਹਨ। ਇਹ ਵੀ ਸੱਚ ਹੈ ਕਿ ਸਾਡੀ ਦੋਹਾਂ ਦੇਸ਼ਾਂ ਦੀ ਦੋਸਤੀ ਅਮਰੀਕਾ ਨੂੰ ਕਿਤੇ ਨਾ ਕਿਤੇ ਦੁੱਖ ਦਿੰਦੀ ਹੈ, ਪਰ ਇਹ ਓਨਾ ਹੀ ਚੰਗਾ ਹੈ ਜਿੰਨਾ ਸਾਨੂੰ ਦੱਸਿਆ ਜਾ ਰਿਹਾ ਹੈ। ਆਓ ਹੁਣ ਸ਼ਬਦਾਂ ਦੀ ਇਸ ਮਾਇਆ ਜਾਲ ਦੇ ਪਿਛਲੇ ਅਸਲ ਸੱਚ ਨੂੰ ਦੇਖੀਏ। ਵਿਕਾਸ ਦੇ ਕਿਹੋ ਜਿਹੇ ਭਾਈਵਾਲ? ਉਹ ਭਾਈਵਾਲ ਜੋ ਲਦਾਖ ਤੇ ਅਰੁਣਾਚਲ 'ਚ ਵੜ ਜਾਂਦੇ ਹੈ, ਜੋ ਸਾਡੇ ਪਿੰਡਾਂ ਦੇ ਨਾਮ ਬਦਲਦੇ ਹੈ, ਜੋ ਸਾਡੇ ਆਈਵੀ ਇੰਡਸਟਰੀ ਨੂੰ ਠੱਪ ਕਰਨ ਦੀ ਕੋਸ਼ਿਸ਼ ਕਰਦਾ ਹੈ। ਅੱਤਵਾਦ ਦੇ ਖਿਲਾਫ ਇਹ ਕਿਹੋ ਜਿਹਾ ਸਟੈਂਡ? ਉਹ ਚੀਨ ਜੋ ਖੁਦ ਪਾਕਿਸਤਾਨ ਨੂੰ ਪੈਸੇ, ਹਥਿਆਰ, ਖੁਫੀਆ ਜਾਣਕਾਰੀਆਂ ਦਿੰਦਾ ਹੈ। ਸਰਹੱਦ ਦਾ ਮਾਮਲਾ ਹੱਲ ਨਹੀਂ ਹੋਇਆ, ਸਿਰਫ ਦਬਾ ਦਿੱਤਾ ਗਿਆ ਹੈ। ਚੀਨ ਚਾਹੁੰਦਾ ਹੈ ਕਿ ਅਸੀਂ ਸਰਹੱਦੀ ਵਿਵਾਦ ਨੂੰ ਭੁੱਲ ਕੇ ਬਾਕੀ ਵਪਾਰ ਦੀ ਗੱਲ ਕਰੀਏ। ਇਹ ਤਾਂ ਉਹੀ ਗੱਲ ਹੋਈ ਕਿ ਪਾਕਿਸਤਾਨ ਕਹੇ ਕਿ ਕਸ਼ਮੀਰ 'ਚ ਅੱਤਵਾਦ ਚਲਾਉਣ ਦਿਓ, ਬਾਕੀ ਧੰਦਿਆਂ ਦੀ ਗੱਲ ਕਰਦੇ ਹਾਂ। ਸਭ ਤੋਂ ਵੱਡਾ ਧੋਖਾ ਤਾਂ ਅੰਕੜਿਆਂ ਵਿੱਚ ਹੈ। ਗਲਵਾਨ ਤੋਂ ਬਾਅਦ ਜਦੋਂ ਆਤਮ ਨਿਰਭਰ ਹੋਣ ਦੀਆਂ ਗੱਲਾਂ ਹੋ ਰਹੀਆਂ ਸਨ, ਅਸੀਂ ਚੀਨ ਤੋਂ ਇੰਪੋਰਟ ਘੱਟ ਕਰਨ ਦੀ ਬਜਾਏ ਡਬਲ ਕਰ ਦਿੱਤਾ। ਦੋ ਹਜ਼ਾਰ ਵੀਹ ਵਿੱਚ ਜੋ ਚੀਨ ਇੰਪੋਰਟ ਛਿਆਹਠ ਬਿਲੀਅਨ ਡਾਲਰ ਸੀ, ਉਹ ਦੋ ਹਜ਼ਾਰ ਚੌਵੀ ਵਿੱਚ ਇੱਕ ਸੌ ਵੀਹ ਬਿਲੀਅਨ ਡਾਲਰ ਹੋ ਗਿਆ। ਸਾਡਾ ਵਪਾਰ ਘੱਟ ਪੰਜਾਹ ਬਿਲੀਅਨ ਡਾਲਰ ਤੋਂ ਵੱਧ ਕੇ ਸੌ ਬਿਲੀਅਨ ਡਾਲਰ ਤੱਕ ਪਹੁੰਚ ਗਿਆ ਹੈ। ਇਹ ਹਾਲਾਤ ਉਦੋਂ ਸਨ ਜਦੋਂ ਰਿਸ਼ਤਾ ਖਰਾਬ ਸੀ। ਹੁਣ ਜਦੋਂ ਰਿਸ਼ਤਾ ਚੰਗਾ ਹੋ ਰਿਹਾ ਹੈ ਤਾਂ ਸੋਚੋ ਕੀ ਹੋਵੇਗਾ। ਚੀਨ ਆਪਣੀ ਆਰਥਿਕਤਾ ਨੂੰ ਬਚਾਉਣ ਲਈ ਆਪਣੇ ਸਸਤੇ ਸਮਾਨ ਨਾਲ ਦੂਜੇ ਦੇਸ਼ਾਂ ਦੇ ਬਾਜ਼ਾਰ ਨੂੰ ਭਰ ਦੇਣਾ ਚਾਹੁੰਦਾ ਹੈ। ਅਮਰੀਕਾ ਨੇ ਤਾਂ ਉਸ 'ਤੇ ਟੈਰਿਫ ਲਾ ਦਿੱਤੇ ਨੇ। ਅਜਿਹੇ ਵਿੱਚ ਜੇ ਭਾਰਤ ਉਸ ਦਾ ਸਭ ਤੋਂ ਨਜ਼ਦੀਕੀ ਸਹਿਯੋਗੀ ਬਣ ਜਾਂਦਾ ਹੈ, ਤਾਂ ਗਾਰੰਟੀ ਹੈ ਕਿ ਚੀਨ ਸਾਡੇ ਬਾਜ਼ਾਰ ਨੂੰ ਆਪਣੇ ਸਸਤੇ ਮਾਲ ਨਾਲ ਤਬਾਹ ਨਹੀਂ ਕਰੇਗਾ। ਸਵਾਲ ਇਹ ਹੈ ਕਿ ਨਹਿਰੂ ਦੀ ਗਲਤੀ 'ਤੇ ਸਾਲਾਂ ਤੱਕ ਸਿਆਸਤ ਕਰਨ ਵਾਲੇ ਕੀ ਹੁਣ ਖੁਦ ਆਪਣੀ ਗਲਤੀ ਤੋਂ ਸਿੱਖਣਗੇ? ਜੇਕਰ ਅਸੀਂ ਪਿਛਲੇ ਗਿਆਰਾਂ ਸਾਲਾਂ ਵਿੱਚ ਵਿਰੋਧੀਆਂ ਨੂੰ ਦਬਾਉਣ 'ਤੇ ਧਿਆਨ ਨਾ ਦਿੱਤਾ ਹੁੰਦਾ, ਤਾਂ ਅਸੀਂ ਅੱਜ ਚੀਨ ਤੇ ਅਮਰੀਕਾ ਦੇ ਵਿਚਾਲੇ ਫਸੇ ਨਾ ਹੁੰਦੇ। ਚੀਨ ਨੂੰ ਨਿਰਮਾਣ ਵਿੱਚ ਪਛਾੜਨਾ ਸੀ, ਪਰ ਅਸੀਂ ਵਿਰੋਧੀ ਧਿਰ ਨੂੰ ਦਬਾ ਕੇ ਬੈਠ ਗਏ। ਵਿਸ਼ਵ ਗੁਰੂ ਬਣਨਾ ਸੀ, ਪਰ ਅਸੀਂ ਸਿਆਸੀ ਖੇਡਾਂ ਵਿੱਚ ਉਲਝ ਕੇ ਰਹਿ ਗਏ। ਅਜੇ ਵੀ ਸਮਾਂ ਹੈ, ਆਪਣੀਆਂ ਗਲਤੀਆਂ ਨੂੰ ਮੰਨਣਾ ਪਵੇਗਾ ਤੇ ਦੇਸ਼ ਦੇ ਹਿੱਤ ਵਿੱਚ ਕੰਮ ਕਰਨ ਦਾ ਪ੍ਰਣ ਲੈਣਾ ਹੋਵੇਗਾ। ਨਹੀਂ ਤਾਂ ਇਤਿਹਾਸ ਸਾਨੂੰ ਕਦੇ ਮਾਫ਼ ਨਹੀਂ ਕਰੇਗਾ। ਧੰਨਵਾਦ।